ਇਹ ਮਾਮਲਾ ਹੈਰਾਨ ਕਰ ਦੇਣ ਵਾਲਾ ਹੈ, ਜਿੱਥੇ ਇੱਕ ਪੰਜਾਬੀ ਮੁੰਡੇ ਨੇ IELTS 'ਚੋਂ 7 ਤੋਂ 8 ਬੈਂਡ ਲਏ ਅਤੇ ਪਾਸਪੋਰਟ ਤੇ ਕੈਨੇਡਾ ਦਾ ਸਟੱਡੀ ਵੀਜ਼ਾ ਲਵਾ ਲਿਆ ਅਤੇ ਕੈਨੇਡਾ ਪਹੁੰਚ ਗਿਆ, ਜਿੱਥੇ ਦੇ ਸ਼ਹਿਰ ਟੋਰਾਂਟੋ ਅਤੇ ਉੱਥੋਂ ਦੇ ਪੀਅਰਸਨ ਹਵਾਈ ਅੱਡੇ ਤੇ ਕਰੀਬ 20 ਸਾਲ ਦਾ ਇਹ ਪੰਜਾਬੀ ਨੌਜਵਾਨ ਭਾਰਤੀ ਪਾਸਪੋਰਟ ਤੇ ਸਟੱਡੀ ਵੀਜ਼ੇ ਨਾਲ ਪਹੁੰਚਿਆ। ਭਾਵੇਂ ਨੌਜਵਾਨ ਦਾਅਵਾ ਕਰਦਾ ਸੀ ਕਿ ਉਸਦੇ IELTS 'ਚੋਂ 8 ਬੈਂਡ ਆਏ ਨੇ, ਪਰ ਉਸ ਨੂੰ ਅੰਗਰੇਜ਼ੀ ਦਾ ਇੱਕ ਅੱਖਰ ਤੱਕ ਨਹੀਂ ਸੀ ਆਉਂਦਾ। ਉਹ ਨੌਜਵਾਨ ਤਰਨ ਤਾਰਨ ਤੋਂ ਕੈਨੇਡਾ ਪਹੁੰਚਿਆ ਸੀ ਅਤੇ ਉੱਥੇ ਇਮੀਗ੍ਰੇਸ਼ਨ ਵਾਲਿਆਂ ਨੇ ਅਤੇ ਹੋਰ ਅਧਿਕਾਰੀਆਂ ਨੇ ਉਸ ਨੂੰ ਆ ਕੇ ਘੇਰ ਲਿਆ ਤੇ ਕਈ ਘੰਟੇ ਦੀ ਖੱਜਲ ਖੁਆਰੀ ਤੋਂ ਬਾਅਦ ਜਦੋਂ ਉਸ ਦਾ ਅੰਗਰੇਜ਼ੀ ਪੜ੍ਹਨ ਤੇ ਸਮਝਣ ਦੀ ਸਮਰੱਥਾ ਦਾ ਟੈਸਟ ਲਿਆ ਗਿਆ ਤਾਂ ਉਸ ਨੌਜਵਾਨ ਲਈ ਉਹ ਸਭ ਕਾਲਾ ਅੱਖਰ ਮੱਝ ਬਰਾਬਰ ਸੀ ਅਤੇ ਉਹ ਪੰਜਾਬੀ ਮੁੰਡਾ ਬੁਰੀ ਤਰ੍ਹਾਂ ਫੇਲ ਹੋ ਗਿਆ। ਇਸ ਦਾ ਕਾਰਨ ਨੌਜਵਾਨ ਨੇ ਦੱਸਿਆ ਕਿ ਉਹ ਘਬਰਾ ਗਿਆ ਏ ਅਤੇ ਉਸਨੇ ਅੰਗਰੇਜ਼ੀ ਬੋਲਣ ਲਈ 24 ਘੰਟੇ ਦੀ ਮੋਹਲਤ ਮੰਗੀ, ਜਿਸ ਤੇ ਇਮੀਗ੍ਰੇਸ਼ਨ ਅਫਸਰਾਂ ਨੇ ਨਾ ਕਰ ਦਿੱਤੀ, ਇਹ ਕਹਿੰਦੇ ਹੋਏ ਕਿ ਘਬਰਾਇਆ ਵਿਅਕਤੀ ਭਾਸ਼ਾ ਬੋਲਣ ਤੇ ਪੜ੍ਹਨ 'ਚ ਸਮਰੱਥ ਨਹੀਂ ਹੁੰਦਾ ਅਤੇ ਉਸ ਨੂੰ ਸਟੱਡੀ ਵਰਕ ਪਰਮਿਟ ਜਾਰੀ ਕੀਤੇ ਬਿਨਾਂ ਹੀ ਡਿਪੋਰਟ ਕਰ ਦਿੱਤਾ ਗਿਆ। ਹੁਣ ਅਤੇ ਹੈਰਾਨੀ ਦੀ ਗੱਲ ਇਹ ਹੈ ਕਿ 8 ਬੈਂਡ ਜੇ IELTS 'ਚੋਂ ਆਏ ਹੋਣ ਤੇ ਉਸ ਬੰਦੇ ਨੂੰ ਅੰਗਰੇਜ਼ੀ ਦਾ ਇੱਕ ਅੱਖਰ ਵੀ ਨਾ ਆਉਂਦਾ ਹੋਵੇ ਅਤੇ ਇਮੀਗ੍ਰੇਸ਼ਨ ਅਫਸਰਾਂ ਨੇ ਇਸ ਤੇ ਇਹ ਕਿਹਾ ਕਿ ਨੌਜਵਾਨ ਨੇ IELTS test ਦਾ ਜਾਅਲੀ ਰਿਜ਼ਲਟ ਦਿਖਾ ਕੇ ਕੈਨੇਡਾ ਦਾ ਵੀਜ਼ਾ ਲਿਆ ਸੀ। ਹੁਣ ਇੱਥੇ ਇੱਕ ਹੋਰ ਗੱਲ ਵੀ ਹੈ, ਪੈਸੇ ਦੇ ਕੇ ਜਾਅਲੀ IELTS ਦੇ ਬੈਂਡ ਲੈਣ ਦੀ ਅਫਵਾਹਾਂ ਤਾਂ ਕਈਆਂ ਨੇ ਸੁਣੀਆਂ ਹੋਣੀਆਂ, ਪਰ ਇਹ ਮਾਮਲਾ ਪਹਿਲੀ ਵਾਰ ਦੇਖਣ ਨੂੰ ਮਿਲਿਆ ਹੈ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। Study in Canada, New Zealand, Australia and Germany. 14 ਸਾਲਾਂ ਦਾ ਤਜਰਬਾ, ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਪਿਰਾਮਿਡ ਈ ਸਰਵਿਸ, ਜਲੰਧਰ, ਲੁਧਿਆਣਾ, ਮੋਗਾ, ਪਠਾਨਕੋਟ, ਪਟਿਆਲਾ, ਬਠਿੰਡਾ, ਚੰਡੀਗੜ੍ਹ ਅਤੇ ਨਵੀਂ ਦਿੱਲੀ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ 93978 93978।